ਹਾਂਜੀ ਸਰ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਇੱਥੇ ਏਅਰਪੋਰਟ ਤੇ ਪਹੁੰਚੇ ਹੋ ਜੀ?
ਇੱਕ ਸੈੱਟ ਕਰ ਲਓ, ਇੱਕ
ਇੱਕ ਗਈ ਥੱਲੇ।
ਬੋਲੋ ਬੋਲੋ।
ਹਾਂਜੀ ਧਾਲੀਵਾਲ ਸਾਹਿਬ, ਅੰਦਰ ਨੌਜਵਾਨ ਮਿਲ ਕੇ ਆਏ ਜੀ।
ਅੱਜ ਅੱਜ
ਧਾਲੀਵਾਲ ਸਾਹਿਬ, ਆਈਡੀਆ ਥੱਲੇ ਰੱਖੋ। ਜੀ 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 ਜੀ।
ਮੈਂ
ਬੋਲਣਾ ਚੁੱਪ ਕਰੋ।
ਭਾਜੀ ਆ ਲਾ ਦਿਓ, ਆ ਕਲਿੱਪ ਕਰ ਲਿਓ।
ਹਾਂਜੀ ਸਰ, ਇੱਥੇ ਪਹੁੰਚੇ ਏਅਰਪੋਰਟ ਤੇ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ?
ਆ ਕਲਿੱਪ ਕਰ ਲਓ, ਕਲਿੱਪ ਕਰਿਓ।
ਹਾਂਜੀ ਸਰ।
ਓ ਯਾਰ, ਕੀ ਕਰਦੇ
ਕੋਈ ਨਹੀਂ ਤਾਂ
ਲੈ ਲਾ ਤੂੰ ਉੱਪਰ ਰੱਖਣੇ ਆਈਡੀ ਨਹੀਂ ਉੱਪਰ ਯਾਰ ਤੇਰੇ।
ਤੁਸੀਂ ਹੁਣ
ਹਾਂਜੀ ਧਾਲੀਵਾਲ ਸਾਹਿਬ।
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਏਅਰਪੋਰਟ ਤੇ ਪਹੁੰਚੇ ਹੋ ਜੀ, ਜਿਹੜੇ ਬੱਚੇ ਡਿਪੋਰਟ ਹੋ ਕੇ ਆਏ ਨੇ, ਕੀ ਗੱਲਬਾਤ ਹੋਈ ਹੈ ਜੀ?
ਅੱਜ ਅੱਜ ਅਸੀਂ ਇਸ ਵੇਲੇ Amritsar ਏਅਰਪੋਰਟ ਦੇ ਉੱਤੇ,
ਜੀ ਜੀ ਜੀ, ਹਾਂਜੀ।
ਭਾਈ ਮਾਈਕ ਥੱਲੇ ਕਰੋ, ਆਈਡੀ ਥੱਲੇ ਕਰੋ ਮੜੀ ਜੀ।
ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ America ਨੇ ਡਿਪੋਰਟ ਕੀਤੇ ਆ, ਉਹ Amritsar ਏਅਰਪੋਰਟ ਤੇ ਆਏ, ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ
ਮੈਮ, ਆ ਮੇਰਾ ਮਾਈਕ ਅਜੀਤ ਦਾ ਇਹ ਫੋਨ ਰੱਖ।
ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਵਾਪਸ ਡਿਪੋਰਟ ਆਏ ਆ। ਪਹਿਲੀ ਗੱਲ ਤੇ ਇਹ ਹੈ ਕਿ ਸਾਰੇ ਤੰਦਰੁਸਤ ਨੇ, ਸਾਰੇ ਠੀਕ ਠਾਕ ਨੇ, ਵਧੀਆ ਨੇ। ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ, ਕੁਛ ਨਾ ਹੋਵੇ, ਉਹ ਲਗਭਗ ਸਭ ਠੀਕ ਨੇ। ਉਹ ਤਾਂ ਠੀਕ ਹੈ, ਲੰਬਾ ਸਫ਼ਰ ਸੀਗਾ, ਥੱਕੇ ਆ, ਪਰ ਉਹ ਠੀਕ ਨੇ। ਜਲਦੀ ਸਾਰੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਰਿਹਾ। ਪਹਿਲੇ ਬੈਚ ਦੇ ਵਿੱਚ ਪੰਜਾਬੀਆਂ ਦਾ ਮਤਲਬ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ, ਉਹ ਤੋਂ ਬਾਅਦ ਹੁਣ ਦੂਜਾ ਹਰਿਆਣਾ, ਗੁਜਰਾਤ ਵਗੈਰਾ ਹੋਊਗਾ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ। ਇਹ ਦੋ ਦੇਸ਼ਾਂ ਦਾ ਮੁੱਦਾ, ਇੰਟਰਨੈਸ਼ਨਲ ਮੁੱਦਾ, America ਦਾ ਤੇ ਇੰਡੀਆ ਦਾ।
ਅਰੇ ਕੁਝ ਸੁਣਨ ਦੋ।
ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ, ਜਿੱਦਾਂ ਅੱਜ ਵੀ ਹਰਿਆਣੇ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ, ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ, ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ America ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ, ਟਰੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ, ਉਹਦੇ ਬਾਰੇ ਚ ਇਹਦਾ ਹੱਲ ਕੱਢਣ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ, ਔਰ ਸਤੰਬਰ 19 ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ, ਉਦੋਂ ਮੋਦੀ ਜੀ ਕੰਪੇਨ ਕਰਨ ਵੀ ਗਏ ਸੀ America ਉਹਨਾਂ ਦੀ, ਟਰੰਪ ਜੀ ਦੀ। ਤੇ ਉਹਨਾਂ ਨੇ, ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ। ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾ ਤਾਂ ਵੱਸ ਦੀ ਗੱਲ ਆ, ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ, ਇਹ ਇੰਟਰਨੈਸ਼ਨਲ ਮੁੱਦੇ ਆ, ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ, ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ, ਉਹ ਇਹਦੀ ਢਾਲ ਬਣਨ, ਆਪਣੇ ਭਾਰਤੀਆਂ ਦੀ ਬਾਂਹ ਫੜਨ, ਭਾਰਤੀਆਂ ਦੀ ਬਾਂਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ ਕਰਨ।
ਇਹਨਾਂ ਦੀ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਇਹ ਵੀ ਚਰਚਾ ਹੈ ਕਿ ਹੱਥ ਕੜੀਆਂ ਲਾਈਆਂ ਹੋ ਸਕਦੀਆਂ।
ਨਹੀਂ, ਦੇਖੋ, ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ, ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ, ਦੋ ਤੋਂ ਤਿੰਨ ਤਿੰਨ ਵਾਰ ਚਾਹ ਪੀਤੀ ਆ, ਸਭ ਕੁਝ ਕੀਤਾ, ਕੋਈ ਇਦਾਂ ਦੀ ਗੱਲ ਨਹੀਂ ਗੀ। ਠੀਕ ਹੈ, ਉਹ ਜਹਾਜ਼ 'ਚ ਆਏ ਆ, ਲੰਬਾ ਸਫ਼ਰ ਹੈ ਵੈਸੇ ਹੀ America ਦਾ, ਇੱਥੋਂ 18-20 ਘੰਟੇ ਦੀ ਫਲਾਈਟ ਹੈ।
ਘਰਾਂ ਨੂੰ ਭੇਜ ਦਿੱਤਾ ਜਾਵੇਗਾ ਇਹਨਾਂ ਨੂੰ ਜੀ?
ਪਰ ਉਹ ਹੁਣੇ ਹੀ, ਹਾਂਜੀ, ਨਹੀਂ, ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਏ। ਸੁਣੋ, ਨਹੀਂ, ਕੋਈ ਨਹੀਂ ਬੱਜਿਆ ਏਦਾਂ ਨਹੀਂ ਕੋਈ।
ਧਾਲੀਵਾਲ ਸਾਹਿਬ, ਘਰਾਂ ਨੂੰ ਕਦੋਂ ਭੇਜ ਰਹੇ ਇਹਨਾਂ ਨੂੰ ਜੀ?
ਸਰ, ਮੈਂ ਵੀ ਕਹਿੰਦਾ ਵੇਖਿਆ ਹੱਥ ਬਾਅਦ ਵਿੱਚ।
ਵਿੱਚੋਂ ਆਏ ਨੇ ਲੋਕ, ਹੱਥ ਨਹੀਂ ਵਿਹਲਾ ਚੁਣਿਆ ਗਿਆ, ਇਸ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਆ।
ਉਹ ਚਲੋ ਇਹ ਛੱਡੋ, ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਚੁਣ ਲੈਣ, ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਨੇ ਪੰਜਾਬ ਨੂੰ ਚੁਣਿਆ।
ਧਾਲੀਵਾਲ ਸਾਹਿਬ, ਗੈਰ ਕਾਨੂੰਨੀ ਏਜੰਟ ਜਿਹੜੇ ਕੰਮ ਕਰਦੇ ਉਹਨਾਂ ਦੀ ਕਾਰਵਾਈ ਹੋਏਗੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਕਿਹਾ ਕਿ ਦੁਬਈ ਦੇ ਏਜੰਟ ਹੈ ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ। ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਇਦਾਂ ਕਰਦੇ ਕਰਦੇ ਗਏ। ਇਦਾਂ ਨਹੀਂ ਹੈ। ਉਹ ਬੰਦੇ, ਕਈ ਬੰਦੇ ਦਾ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈਆਂ ਕੋਲ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ। ਸੋ ਮੈਂ ਦੁਬਾਰਾ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, America ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ, ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।
ਧਾਲੀਵਾਲ ਸਾਹਿਬ, ਕੁਝ ਬੱਚੇ ਵੀ ਹੈ।
Daily Desk TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਇਸ ਵਕਤ ਮੌਜੂਦ ਹੈਗੇ ਆ Amritsar ਦੇ ਏਅਰਪੋਰਟ ਤੇ, ਜਿੱਥੇ ਕਿ ਸਵੇਰ ਦੀਆਂ ਤਸਵੀਰਾਂ ਦਿਖਾਈਆਂ ਸੀਗੀਆਂ, ਜਿਹੜੀ C17 flight ਹੈ ਉਹ ਇੱਥੇ ਪਹੁੰਚ ਚੁੱਕੀ ਸੀਗੀ। ਨੌਜਵਾਨ ਜਿਹੜੇ ਨੇ, ਜਿਹੜੇ ਵਿਅਕਤੀ ਨੇ ਜਿਹੜੇ ਡਿਪੋਰਟ ਹੋਏ ਨੇ, ਇੱਥੇ ਪਹੁੰਚ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਦੀਆਂ। ਸੋ ਇੱਥੇ ਹੁਣ ਜਿਹੜੇ ਕੁਲਦੀਪ ਧਾਲੀਵਾਲ ਨੇ, ਜਿਹੜੇ Aam aadmi party ਤੋਂ, ਉਹ ਵੀ ਇੱਥੇ ਪਹੁੰਚੇ ਸੀਗੇ ਤੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਤੇ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ।
ਕਿਸ ਤਰੀਕੇ ਦੀਆਂ ਗੱਲਾਂ ਹੋਈਆਂ ਨੇ, ਕੀ ਉਹਨਾਂ ਵੱਲੋਂ ਜਿਹੜੀਆਂ ਬਿਆਨਬਾਜ਼ੀ ਹੋਈ ਹੈ, ਸਾਰੀ ਜਾਣ ਲੈਣ ਸਾਡੇ ਨਾਲ ਇਸ ਵਕਤ ਸੀਨੀਅਰ ਪੱਤਰਕਾਰ ਮੌਜੂਦ ਨੇ Amritsar ਤੋਂ, ਗੱਲਬਾਤ ਕਰ ਲੈਂਦੇ ਆ। ਭਾਜੀ, ਕਿਸ ਤਰੀਕੇ ਦੀ ਜਾਣਕਾਰੀ ਦਿੱਤੀ ਗਈ ਹੈ? ਕੁਲਦੀਪ ਧਾਲੀਵਾਲ ਹੁਣ ਇੱਥੇ ਮੌਜੂਦ ਸੀਗੇ।
ਵੇਖੋ, ਕੁਲਦੀਪ ਧਾਲੀਵਾਲ ਇਸ ਜਗ੍ਹਾ ਤੇ ਪੁੱਜੇ ਹੈ, ਉਹ ਨੌਜਵਾਨਾਂ ਨਾਲ ਗੱਲ ਕੀਤੀ ਹੈ ਜਿਹੜੇ ਡਿਪੋਰਟ ਹੋ ਕੇ America 'ਚੋਂ ਇਸ ਜਗ੍ਹਾ ਤੇ ਪੁੱਜੇ ਹੈ। ਉਹ ਪੰਜਾਬ ਦੇ ਕਰੀਬ 30 ਹੈ ਤੇ ਜਿਹੜੇ Amritsar ਦੇ ਵੀ ਉਸ ਦੇ ਵਿੱਚ 5 ਹੈ। ਕੁਲਦੀਪ ਧਾਲੀਵਾਲ ਦਾ ਮੁਲਾਕਾਤ ਕਰਨ ਤੋਂ ਬਾਅਦ ਸਾਫ਼ ਤੌਰ ਤੇ ਨਿਸ਼ਾਨਾ ਜਿਹੜਾ ਸੈਂਟਰ ਸਰਕਾਰ ਤੇ ਸਾਧਿਆ ਗਿਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਹਮੇਸ਼ਾ ਕਿਹਾ ਜਾਂਦਾ ਕਿ America ਨਾਲ ਸਾਡੇ ਇੱਕ ਚੰਗੇ ਰਿਸ਼ਤੇ ਹੈ। ਸੋ ਉਹਨਾਂ ਦਾ ਕਹਿਣ ਦਾ ਇਹੋ ਹੀ ਮਤਲਬ ਹੈ ਕਿ ਅਗਰ America ਨਾਲ ਚੰਗੇ ਰਿਸ਼ਤੇ ਹੈ ਤਾਂ ਫਿਰ America ਭਾਰਤੀ ਨੌਜਵਾਨਾਂ ਨੂੰ ਹੀ ਕਿਉਂ ਡਿਪੋਰਟ ਕਰ ਰਿਹਾ? ਸੋ America ਨਾਲ ਗੱਲ ਕੀਤੀ ਜਾਏ, ਟਰੰਪ ਨਾਲ ਗੱਲ ਕੀਤੀ ਜਾਏ ਤੇ ਇਸ ਮੁੱਦੇ ਦਾ ਹੱਲ ਕੀਤਾ ਜਾਏ, ਤਾਂ ਕਿ ਜਿਹੜੇ ਅੰਨੇ ਅੰਨੇ ਪੈਸੇ ਲਾ ਕੇ ਗਰੀਬ ਘਰਾਂ ਦੇ ਜਾਂ ਕਰਜ਼ੇ ਚੁੱਕ ਕੇ ਨੌਜਵਾਨ ਉੱਧਰ ਗਏ, ਆਪਣੇ ਪਰਿਵਾਰਾਂ ਦੇ ਨਾਲ ਗਏ ਹੈ, ਘੱਟੋ ਘੱਟ ਉਹਨਾਂ ਨੂੰ ਇਹ ਦਿਨ ਨਾ ਦੇਖਣਾ ਪਏ, ਤਾਂ ਕਿ ਵਾਪਸ ਆ ਕੇ ਉਹਨਾਂ ਨੂੰ ਦੁਬਾਰਾ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ, ਉਹਨਾਂ ਨੂੰ ਇਹ ਸ਼ੁਰੂਆਤ ਨਾ ਕਰਨੀ ਪਏ। ਇਸ ਲਈ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ।
ਸਖਤ ਰਵੱਈਆ ਵੀ ਰਿਹਾ ਕੁਝ ਪਰਿਵਾਰਾਂ ਦਾ, ਕੁਛਾਂ ਦਾ ਭਾਵੁਕ ਵੀ ਰਿਹਾ। ਜਿਸ ਤਰੀਕੇ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ, ਵੱਡੀ ਗਿਣਤੀ ਦੇ ਵਿੱਚ ਆਪਾਂ ਦੇਖਿਆ ਹਰਿਆਣੇ ਚੋਂ ਵੀ ਨੇ, ਗੁਜਰਾਤ ਦੇ ਵਿੱਚੋਂ ਵੀ ਨੇ ਨੌਜਵਾਨ ਜਿਹੜੇ ਡਿਪੋਰਟ ਹੋਏ ਨੇ। ਇਹ ਵੀ ਕਿਹਾ ਜਾ ਰਿਹਾ ਕਿ ਕੁਝ ਬੈਕਗ੍ਰਾਉਂਡ ਇਸ ਤਰੀਕੇ ਦੇ ਨੇ, ਗਰੀਬ ਵੀ ਨੇ, ਲੇਕਿਨ ਜਦੋਂ ਗਏ ਨੇ ਇੱਥੋਂ, ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਡੰਕੀ ਲਗਾ ਕੇ ਗਏ ਹੋਣਗੇ ਜਾਂ ਇਲੀਗਲ ਤਰੀਕੇ ਨਾਲ ਰਹਿ ਰਹੇ ਨੇ। ਪਹਿਲਾਂ ਕੋਲੰਬੀਆ ਦੇ ਵਿੱਚ ਵੀ ਕੁਝ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਜਿਹੜਾ ਰਵੱਈਆ ਇਸ ਤਰੀਕੇ ਦਾ ਕਿਉਂ ਲੱਗਦਾ ਜਿਹੜਾ Donald trump ਦਾ, ਇੰਨੀ ਸਖਤੀ ਜਿਹੜੀ ਆ ਗਈ ਹੈ?
ਮੈਂ ਤੁਹਾਨੂੰ ਜਵਾਬ ਦਿੰਦਾ, ਕਿਉਂਕਿ ਪੰਜਾਬ ਦੀ ਗੱਲ ਕਰੀਏ 1970 ਤੋਂ ਲਗਾਤਾਰ ਲੋਕ ਜਿਹੜੇ ਆ ਵਿਦੇਸ਼ਾਂ ਵੱਲ ਰੁਖ ਕਰ ਰਹੇ ਸੀਗੇ ਤੇ ਡੋਂਕੀਆਂ ਪਹਿਲੇ ਵੀ ਰੱਖਦੇ, ਪਰ ਪਹਿਲੀ ਵਾਰ ਹੋਏਗਾ ਕਿ America ਦੇ ਰਾਸ਼ਟਰਪਤੀ ਦੇ ਵੱਲੋਂ ਇੰਨਾ ਸਖਤ ਕਦਮ ਜਿਹੜਾ ਚੱਕਿਆ ਗਿਆ ਹੈਗਾ ਵਾ। ਪਿਛਲੇ ਸਾਲ ਵੀ ਕਿਤੇ ਨਾ ਕਿਤੇ ਇਲੀਗਲ ਜਿਹੜੀ ਮਾਈਗ੍ਰੇਂਟ ਸੀਗੇ ਉਹਨਾਂ ਵੱਲੋਂ ਭੇਜਿਆ ਗਿਆ ਸੀਗਾ, 1100 ਲੋਕਾਂ ਨੂੰ ਭੇਜਿਆ ਗਿਆ ਸੀ ਜੋ ਭਾਰਤੀ ਸੀਗੇ, ਉਹਨਾਂ ਨੂੰ ਚਾਰਟਰਡ ਪਲੇਨ ਦੇ ਰਾਹੀਂ ਭੇਜਿਆ ਗਿਆ ਸੀਗਾ। ਪਰ ਹੁਣ ਦੂਜੀ ਵਾਰ ਫਿਰ ਤੋਂ ਟਰੰਪ ਰਾਸ਼ਟਰਪਤੀ ਬਣੇ ਨੇ, ਚੇਤਾਵਨੀ ਦਿੱਤੀ ਉਹਨਾਂ ਸਭ ਨੂੰ ਕਿ ਜਿਹੜੇ ਵੀ ਮੇਰੇ ਦੇਸ਼ ਤੇ, ਯਾਨੀ ਕਿ USA ਦੇ ਵਿੱਚ ਜਿੰਨੇ ਵੀ ਇਲੀਗਲ ਮਾਈਗ੍ਰੈਂਟਸ ਰਹਿੰਦੇ ਨੇ, ਚਾਹੇ ਕਿਸੇ ਵੀ ਦੇਸ਼ ਦੇ ਹੋਣ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਸ ਦੇ ਚਲਦੇ ਅੱਜ 104 ਜਿਹੜੇ ਲੋਕ ਸੀਗੇ ਕੱਲ੍ਹ ਸੈਨ ਐਂਟੋਨੀਓ ਤੋਂ ਰਵਾਨਾ ਹੋਏ ਸੀ ਤੇ ਅੱਜ ਭਾਰਤ ਪਹੁੰਚੇ ਆ ਤੇ ਕਿਤੇ ਨਾ ਕਿਤੇ ਸਾਫ਼ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਤੇ ਵੀ ਇਸ ਤਰ੍ਹਾਂ ਜਿਹੜੀ ਕਾਰਵਾਈ ਹੈ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾਵੇਗੀ। ਜੇਕਰ ਆਪਾਂ ਸੂਤਰਾਂ ਦੀ ਮੰਨੀਏ ਤਾਂ ਜ਼ਰੂਰ ਜਿਹਨੇ ਵੀ USA ਦੇ ਵਿੱਚ ਫੋਰਨ ਮਿਨਿਸਟਰ ਨੇ, ਜਿਹਨੇ ਵੀ ਮਿਨਿਸਟਰ, ਉਹਨਾਂ ਨੇ ਇੱਕ ਡਾਟਾ ਬਣਾਇਆ, 18,000 ਤੋਂ ਵੱਧ ਇਨਲੀਗਲ ਮਾਈਗ੍ਰੈਂਟਸ ਜਿਹੜੇ ਨੇ ਇੰਡੀਆ ਦੇ ਉਹ ਉੱਥੇ ਨੇ। ਸੋ ਕਹਿ ਸਕਦੇ ਜੋ ਇਹ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਇਹ ਰੁਕਣ ਵਾਲੀਆਂ ਨਹੀਂ ਆ, ਅੱਗੇ ਵੀ ਇਸ ਤਰ੍ਹਾਂ ਹੀ ਲਗਾਤਾਰ ਜਾਰੀ ਰਹਿਣਗੇ। ਪਰ ਜਿਹੜੇ ਲੋਕ ਨੇ ਉਹ ਜ਼ਰੂਰ ਸਹਿਮੇ ਹੋਏ ਨੇ, ਕਿਉਂਕਿ ਲੋਕ ਜਿਹੜੇ ਨੇ ਆਪਣੇ ਬੱਚਿਆਂ ਨੂੰ ਭੇਜਦੇ ਨੇ ਫਿਊਚਰ ਬਣਾਉਣ ਦੇ ਲਈ, 35 35 40 40 ਲੱਖ ਰੁਪਇਆ ਭੇਜਦੇ ਨੇ ਤਾਂ ਉਮੀਦ ਕਰਦੇ ਨੇ ਕਿ ਉਹਨਾਂ ਦਾ ਫਿਊਚਰ ਆ ਬਰਾਈਟ ਹੋਵੇਗਾ, ਸੁਨਹਿਰਾ ਹੋਵੇਗਾ। ਪਰ ਹੁਣ ਸਾਫ਼ ਟਰੰਪ ਨੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜਾ ਵੀ ਮੇਰੇ ਦੇਸ਼ ਤੇ ਇਲੀਗਲ ਰਹੇਗਾ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਅੱਜ ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਸਾਡੇ ਨਾਲ ਗੱਲਬਾਤ ਕੀਤੀ ਮੀਡੀਆ ਦੇ ਨਾਲ ਤੇ NRI ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਸਾਫ਼-ਸਾਫ਼ ਕਹਿ ਤਾ ਕਿ ਚੰਗੇ ਦੋਸਤ ਨੇ ਟਰੰਪ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੁਹਾਨੂੰ ਦੱਸਦੇ ਕਿ 8 ਤੇ 12 ਫਰਵਰੀ ਨੂੰ ਆਪਣੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ USA ਜਾ ਰਹੇ ਨੇ, USA ਉਹਨਾਂ ਦਾ ਦੌਰਾ ਹੈ। ਤਾਂ ਉਹਨੇ ਸਾਫ਼ ਕਿਹਾ ਕਿ ਕਿਤੇ ਨਾ ਕਿਤੇ ਗੱਲ ਕਰਨੀ ਚਾਹੀਦੀ ਹੈ ਕਿਉਂਕਿ
ਪਰ ਲੱਗਦਾ ਨਹੀਂ ਇੱਥੇ ਕਿ ਹੋਰ ਦੇਸ਼ਾਂ ਦੇ ਵਿੱਚ ਵੀ, ਵਿਦੇਸ਼ਾਂ ਦੇ ਵਿੱਚ ਪ੍ਰਭਾਵ ਪਏਗਾ ਇਹਨਾਂ ਚੀਜ਼ਾਂ ਦਾ? ਹੁਣ ਜੇ Donald trump ਨੇ ਐਲਾਨ ਕੀਤਾ, ਕੱਲ੍ਹ ਨੂੰ ਹੋ ਸਕਦਾ ਜਸਟਿਨ ਟਰੂਡੋ ਕਹਿੰਦੇ ਜਦੋਂ ਐਲਾਨ ਕਰ ਦੇਣ, ਤੇ ਇਸ ਤਰੀਕੇ ਨਾਲ ਹੋਰ ਵਿਦੇਸ਼ਾਂ ਦੇ ਵਿੱਚੋਂ ਵੀ ਜੇਕਰ ਕੋਈ ਇਲੀਗਲ ਮਾਈਗ੍ਰੈਂਟਸ ਰਹਿੰਦੇ ਹੋਏ ਤੇ ਸਾਰੇ ਵਿਦੇਸ਼ ਦੇ ਵਿੱਚ ਹੀ ਹਵਾ ਬਣ ਜਾਏਗੀ, ਜਿੰਨੇ ਭਾਰਤੀ ਇਲੀਗਲ ਤੌਰ ਤੇ ਰਹਿ ਰਹੇ ਉਹਨਾਂ ਨੂੰ ਭੇਜੋ ਫਲਾਈਟਾਂ ਵਿੱਚ ਪਾ ਪਾ ਕੇ, ਤੇ ਪੰਜਾਬ ਤੇ ਫਿਰ ਪਹਿਲਾਂ ਹੀ ਇੱਥੇ ਰੋਜ਼ਗਾਰ ਨਹੀਂ ਹੈਗੇ ਤੇ ਮਾਹੌਲ ਖਰਾਬ ਹੋ ਜਾਏਗਾ ਪੰਜਾਬ ਦਾ।
ਦੇਖੋ, ਇਸ ਦੇ ਨਾਲ ਫਰਕ ਤੇ ਪਏਗਾ, ਕਿਉਂਕਿ ਜੇ America ਦੁਆਰਾ, ਟਰੰਪ ਦੁਆਰਾ ਇਹ ਕਦਮ ਚੁੱਕਿਆ ਗਿਆ ਹੈ ਤੇ ਦੂਸਰੇ ਦੇਸ਼ਾਂ ਵਿੱਚ ਵੀ ਕੁਛ ਨਾ ਕੁਛ ਗੱਲਾਂ ਦਿਮਾਗ 'ਚ ਜ਼ਰੂਰ ਆਉਣਗੀਆਂ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤ ਲੋਕ ਹੈ। ਬਾਕੀ ਜੇ ਗੱਲਾਂ ਕਰੀਏ ਕਾਫੀ ਲੋਕ ਜਿਹੜੇ ਕਿ ਇਸ ਜਗ੍ਹਾ ਤੋਂ ਕਰਜ਼ੇ ਲੈਂਦੇ ਆ, ਉਸ ਤੋਂ ਬਾਅਦ ਵਿਦੇਸ਼ਾਂ ਦਾ ਰੁਖ ਕਰਦੇ ਆ, ਸਹੀ ਤਰੀਕੇ ਨਾਲ ਨਹੀਂ ਤੇ ਗਲਤ ਤਰੀਕੇ ਨਾਲ ਸੀ ਡੋਂਕੀ ਲਾ ਕੇ ਜਾਂਦੇ ਆ। ਸੋ ਇਸ ਦੇ ਨਾਲ ਫਰਕ ਪਏਗਾ। ਲੇਕਿਨ ਹੁਣ ਇੱਕ ਗੱਲ ਹੋਰ ਹੈ ਕਿ ਭਾਵੇਂ 104 ਭਾਰਤੀ ਅੱਜ ਜਿਹੜੇ ਇੰਡੀਅਨ ਇੱਥੇ ਪੁੱਜੇ ਹੈ, ਲੇਕਿਨ ਉਸ ਦੇ ਨਾਲ ਜਿਹੜੇ ਉੱਥੇ ਹਜ਼ਾਰਾਂ ਲੋਕ ਜਿਹੜੇ ਵਿਦੇਸ਼ਾਂ 'ਚ ਰਹਿ ਰਹੇ ਆ, ਜਿਹੜੇ ਡੋਂਕੀ ਲਗਾ ਕੇ ਗਏ ਆ ਨਜਾਇਜ਼ ਤਰੀਕੇ ਨਾਲ, ਉਹਨਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਪਏਗਾ ਕਿ ਹੁਣ ਅੱਗੋਂ ਤੇ ਉਹਨਾਂ ਦਾ ਕੀ ਬਣੇਗਾ, ਕਿਉਂਕਿ ਅਗਰ ਇਹ ਆਏ ਹੈ ਤੇ ਟਰੰਪ ਦੀ ਅਗਲੀ ਰਣਨੀਤੀ ਵੀ ਜ਼ਰੂਰ ਤੈਅ ਹੋਏਗੀ ਕਿ ਅੱਗੋਂ ਉਹਨਾਂ ਨੇ ਦੁਬਾਰਾ ਕਦੋਂ ਪਲੇਨ ਭੇਜਣਾ ਵਾ। ਸੋ ਰਣਨੀਤੀ ਖਤਰੇ ਦੀ ਘੰਟੀ ਉਹਨਾਂ ਦੇ ਲਈ ਵੀ ਹੈ ਤੇ
ਖਤਰੇ ਦੀ ਘੰਟੀ ਕਹਿ ਸਕਦੇ ਹਾਂ।
ਸੋ ਨਹੀਂ, ਖਤਰੇ ਦੀ ਘੰਟੀ ਅਸੀਂ ਨਹੀਂ ਕਹਿ ਸਕਦੇ ਇਹਨੂੰ ਜੇ ਗੱਲ ਕਰੇ, ਕਿਉਂਕਿ ਜੇ ਬੀਤੇ ਦਿਨ ਗੱਲ ਕਰੀਏ ਆਪਾਂ ਆਸਟ੍ਰੇਲੀਆ ਦੀ, ਕੈਨੇਡਾ ਦੀ, USA ਦੀ, ਇਹਨਾਂ ਦੀ ਜਿਹੜੀ ਆਪਣੀ ਇਮੀਗ੍ਰੇਸ਼ਨ ਪਾਲਿਸੀ ਸੀ ਉਹ ਤੇ ਥੋੜ੍ਹੀ ਸਟ੍ਰਿਕਟ ਕਰ ਦਿੱਤੀ ਗਈ ਹੈ। ਜਿਹੜੇ ਹੁਸ਼ਿਆਰ ਹੋਣਗੇ, ਜਿਹਨਾਂ ਨੂੰ ਪਤਾ ਚੰਗੇ ਤਰੀਕੇ ਨਾਲ ਹੈ, ਉਹੀ ਉੱਥੇ ਆ ਸਕਦੇ ਹੈਗੇ, ਬਾਕੀ ਕਿਸੇ ਤਰ੍ਹਾਂ ਨਹੀਂ। ਜਿਸ ਤੋਂ ਅਸੀਂ ਵੇਖਿਆ ਹੋਏਗਾ ਪਿਛਲੇ ਸਾਲ ਅਸੀਂ ਗੱਲ ਕਰੀਏ ਆਪਣੇ ਜੀਐਨਡੀ ਯੂਨੀਵਰਸਿਟੀ ਦੀ, ਰਿਕਾਰਡ ਤੋੜ ਐਡਮਿਸ਼ਨ ਹੋਈਆਂ। ਕਿਉਂ?
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਬੱਚਿਆਂ ਨੇ ਬਾਹਰ ਜਾਣ ਦਾ ਛੱਡ ਦਿੱਤਾ ਸੀਗਾ, ਕਿਉਂਕਿ ਕੈਨੇਡਾ ਵਿੱਚੋਂ ਸਰਕਾਰ ਨੇ ਪਾਲਿਸੀ ਇੰਨੀ ਜ਼ਿਆਦਾ ਸਟ੍ਰਿਕਟ ਕਰਤੀ ਸੀਗੀ ਕਿ ਪੈਸੇ ਹੋਣੇ ਚਾਹੀਦੇ ਆ, ਤੇ ਉਹ ਜੇਕਰ ਹੁਣ ਫੀਸਾਂ ਵੀ ਵਧਾਈਆਂ ਗਈਆਂ ਸੀਗੀਆਂ।
ਫੀਸਾਂ ਵੀ ਵਧਾਈਆਂ ਗਈਆਂ ਸੀਗੀਆਂ।
ਪਰ ਉਹੀ ਹੁਣ ਕਿਉਂਕਿ ਜਿਹੜੇ ਬੱਚੇ ਵੀ ਜਿਹੜੇ ਆ ਉਹ ਸਮਝ ਰਹੇ ਨੇ, ਕਿਉਂਕਿ ਲਗਾਤਾਰ YouTube 'ਤੇ ਵੀਡੀਓ ਦੇਖਦੇ ਕਿ ਲਗਾਤਾਰ ਖਬਰਾਂ ਸਾਹਮਣੇ ਆਉਂਦੀਆਂ, ਉੱਥੇ ਕੁਛ ਵੀ ਹੋ ਜਾਂਦਾ ਵਾ, ਕੁਛ ਵੀ ਹੋ ਸਕਦਾ। ਸੋ ਹੁਣ ਜੋ ਟਰੰਪ ਨੇ ਕੀਤਾ, ਇਸ ਦਾ ਅਸਰ ਕਿਤੇ ਨਾ ਕਿਤੇ ਸਾਰੇ ਵਿਸ਼ਵ ਭਰ ਦੇ ਵਿੱਚ ਪਏਗਾ, ਖਾਸ ਕਰਕੇ ਭਾਰਤ ਦੇ ਵਿੱਚ ਪਏਗਾ, ਕਿਉਂਕਿ ਭਾਰਤ ਦੇ ਵਿੱਚ ਵੱਡੀ ਤਾਦਾਦ 'ਤੇ ਲੋਕ ਬਾਹਰ ਜਾਂਦੇ ਨੇ। ਕਈ ਜਿਹੜੇ ਲੋਕ ਨੇ ਬੱਚੇ ਪੜ੍ਹ ਲਿਖ ਕੇ ਜਾਂਦੇ ਨੇ, ਵੀਜ਼ਾ ਲੈ ਕੇ ਬਾਹਰ ਜਾਂਦੇ ਨੇ, ਪਰ ਫਿਰ ਵੀ ਜ਼ਿਆਦਾਤਰ ਅਸੀਂ ਵੇਖਦੇ ਨੇ 35-35 ਲੱਖ, 40-40 ਲੱਖ ਰੁਪਇਆ ਲਾ ਕੇ ਏਜੰਟਾਂ, ਫਰਜ਼ੀ ਏਜੰਟਾਂ ਦੇ ਚੱਕਰਾਂ 'ਤੇ ਫਸ ਕੇ ਉਹ ਬਾਹਰ ਜਾਂਦੇ ਨੇ। ਤੋਂ ਇੱਕ ਧਾਲੀਵਾਲ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕੀਤੀ ਕਿ ਜ਼ਿਆਦਾਤਰ ਜਿਹੜੇ ਏਜੰਟ ਸੀ ਉਹ ਭਾਰਤੀ ਏਜੰਟ ਨਹੀਂ ਸੀਗੇ। ਜਿਹੜੇ ਜਿਹੜੇ ਬੰਦੇ ਆਏ ਸੀ 104, ਜਿਨ੍ਹਾਂ ਵਿੱਚੋਂ 13 18 ਸਾਲ ਤੋਂ ਘੱਟ ਉਮਰ ਦੇ ਵੀ ਸੀਗੇ ਲੋਕ ਤੇ 24 ਮਹਿਲਾਵਾਂ ਵੀ ਸੀਗੀਆਂ, ਉਹ ਦੁਬਈ ਜਿਹੜੇ ਵਿੱਚ ਬੈਠੇ ਏਜੰਟ ਉਹਨਾਂ ਦਾ ਸ਼ਿਕਾਰ ਹੋਏ ਸੀਗੇ ਵਿਚਾਰੇ। ਤੇ ਕਈ ਤਾਂ ਸਾਨੂੰ ਇਸ ਤਰ੍ਹਾਂ ਵੀ ਖਬਰਾਂ ਮਿਲ ਕੇ ਕਈ ਕਈ ਜਿਹੜੇ ਬੱਚੇ ਸੀਗੇ ਉਹਨਾਂ ਨੂੰ 8-8 9-9 ਮਹੀਨੇ ਹੀ ਆਏ ਹੋਏ ਸੀਗੇ ਭਾਰਤ ਤੋਂ ਗਏ। ਪੰਜਾਬ ਦੇ ਜਿਹੜੇ 30 ਹੈਗੇ ਉਹਦੇ ਵਿੱਚੋਂ 8-8 9 ਮਹੀਨੇ ਗਏ ਸੀਗੇ, ਤੇ ਜਦੋਂ ਉੱਥੇ ਜਾ ਕੇ ਉਹ ਫੜ ਲਿੱਤਾ ਗਿਆ ਸੀ, ਪੁਲਿਸ ਨੇ ਇਮੀਗ੍ਰੇਸ਼ਨ ਫੜ ਲਿੱਤਾ ਸੀ, ਉਹਨਾਂ ਨੂੰ 8 ਮਹੀਨੇ ਆਰਮੀ ਦੇ ਕੈਂਪ ਤੇ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਅੱਜ ਕਰ ਦਿੱਤਾ ਗਿਆ। ਸੋ ਇਸ ਦਾ ਅਸਰ ਕਿਤੇ ਨਾ ਕਿਤੇ ਪਏਗਾ, ਪਰ ਭਾਰਤ ਸਰਕਾਰ ਦੀ ਵੀ ਹੁਣ ਚੁਣੌਤੀ ਕਿਤੇ ਨਾ ਲੱਗਦੀ ਵੱਧਦੀ ਨਜ਼ਰ ਆਏਗੀ, ਕਿਉਂਕਿ ਹੁਣ ਜਿਹੜੇ ਲੋਕ ਆਏ ਨੇ ਇੰਨੇ ਪੈਸੇ ਖਰਚ ਕਰਕੇ ਆਏ ਨੇ, ਕਈ ਤਾਂ ਆਪਣੀ ਪੈਲੀਆਂ ਵੇਚ ਕੇ ਗਏ ਨੇ, ਘਰ ਵੇਚ ਕੇ ਗਏ ਨੇ, ਜਿਹੜੇ ਜੇਵਰਾਤ ਉਸ ਨੂੰ ਗਿਰਵੀ ਰੱਖ ਕੇ ਗਏ ਆ, ਪਰ ਹੁਣ ਉਹਨਾਂ ਦਾ ਫਿਊਚਰ ਕੀ ਹੋਏਗਾ? ਪੰਜਾਬ ਸਰਕਾਰ ਨੂੰ ਵੀ ਕੋਈ ਨਾ ਕੋਈ ਯਤਨ ਕਰਨੇ ਪੈਣਗੇ।
ਪਰ ਹਜੇ ਤੱਕ ਨੌਜਵਾਨ ਵੀ ਸਾਹਮਣੇ ਨਹੀਂ ਆਏ ਜਿਨ੍ਹਾਂ ਨੂੰ ਹਜੇ ਇੱਥੇ ਡਿਪੋਰਟ ਕੀਤਾ ਗਿਆ, ਉਹਨਾਂ ਦੀ ਤਸਵੀਰਾਂ ਨਹੀਂ ਨਿਕਲ ਕੇ ਸਾਹਮਣੇ ਆ ਰਹੀਆਂ, ਇਹਦੇ ਪਿੱਛੇ ਕੀ ਕਾਰਨ ਲੱਗਦਾ?
ਨਹੀਂ, ਸੋ ਬਿਲਕੁਲ ਤੁਸੀਂ ਚੈੱਕ ਕਰੋ, ਧਾਲੀਵਾਲ ਸਾਹਿਬ ਨੇ ਜ਼ਰੂਰ ਮੁਲਾਕਾਤ ਕੀਤੀ। ਹੁਣ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਆ, ਤਸਵੀਰਾਂ ਤੁਹਾਨੂੰ ਮੈਂ ਵਿਖਾਈ ਦਿੰਦਾ ਕਿ ਹੁਣ ਜ਼ਰੂਰ ਵੀਡੀਓ ਜਿਹੜੀ ਅੰਦਰਲੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੋਈ ਹੈਗੀ ਆ। ਸੋ ਅਸੀਂ ਤੁਹਾਨੂੰ ਇੱਕ ਤਸਵੀਰ ਵੀ ਵਿਖਾ ਦਿੰਦੇ ਹੈਗੇ ਆ, ਕਿਉਂਕਿ ਲਗਾਤਾਰ ਕਿਉਂਕਿ ਧਾਲੀਵਾਲ ਸਾਹਿਬ NRI ਮੰਤਰੀ ਨੇ, ਇਹ ਵੇਖੋ ਤੁਹਾਨੂੰ ਤਸਵੀਰ ਵਿਖਾ ਦਿੰਦੇ ਆ, ਇਹ ਧਾਲੀਵਾਲ ਸਾਹਿਬ ਨੇ ਤੇ ਇਹ ਬੈਠੇ ਨੇ ਨੌਜਵਾਨ, ਗੱਲਬਾਤ ਕਰ ਰਹੇ ਨੇ।
ਸੋ ਬਿਲਕੁਲ ਜਿਹੜੇ ਹਾਂ ਹੂੰ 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 ਹਾਂ
ਹੋਰ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਕਿ ਹੁਣ ਸਾਹਮਣੇ ਆ ਚੁੱਕੀ ਹੈ। ਇਹ ਵੇਖ, ਧਾਲੀਵਾਲ ਸਾਹਿਬ ਮੰਤਰੀ ਸਾਹਿਬ ਨੇ ਗੱਲਬਾਤ ਕਰ ਰਹੇ ਨੇ, ਨੌਜਵਾਨਾਂ ਨਾਲ ਕਰ ਰਹੇ ਨੇ।
ਨੌਜਵਾਨਾਂ ਨਾਲ ਗੱਲਬਾਤ ਹੋ ਰਹੀ ਹੈ।
ਸੋ ਆ ਰਹੀਆਂ ਤਸਵੀਰਾਂ ਤੇ ਇਹ ਵੇਖੋ ਤੁਸੀਂ ਬੈਠੇ ਹੋ, ਤਸਵੀਰਾਂ ਸਾਰੀਆਂ ਆ ਰਹੀਆਂ, ਹੁਣ ਸਭ ਕੁਝ ਹੋ ਰਿਹਾ, ਪਰ ਕਿਤੇ ਨਾ ਕਿਤੇ ਜੋ ਇਹ ਕੜਾ ਰੁਖ ਅਪਣਾਇਆ ਗਿਆ USA ਦੇ ਵੱਲੋਂ, ਇਹ ਰੁਕੂਗਾ ਨਹੀਂ, ਇਹ ਲਗਾਤਾਰ ਵੱਧਦਾ ਜਾਊਗਾ, ਕਿਉਂਕਿ ਹਜੇ ਤਾਂ 104 ਹੀ ਸੀਗੇ, ਕਿਉਂਕਿ ਕੱਲ੍ਹ ਤੱਕ ਇਹ 205 ਲੋਕ ਆਉਣਗੇ, ਅੱਜ ਪਰ 104 ਰਹਿ ਗਏ।
ਹੂੰ ਹੂੰ ਸਭ
ਅੱਗੇ ਵੀ ਭਾਰਤ ਦੇ ਲਈ ਨਹੀਂ, ਪੂਰੇ ਵਿਸ਼ਵ ਦੀ ਗੱਲ ਕਰੀਏ, ਜੇ ਗੱਲ ਕਰੀਏ ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਵੱਡੀ ਤਾਦਾਦ 'ਤੇ ਪਾਕਿਸਤਾਨ, ਵੱਡੀ ਤਾਦਾਦ 'ਤੇ ਲੋਕ ਜਾਂਦੇ ਨੇ ਬਾਹਰ। ਜੇਕਰ ਕੋਈ ਵੀ ਨਾਗਰਿਕ USA ਛੁਪਿਆ ਹੋਏਗਾ ਵਿਦਆਊਟ ਉਹਨਾਂ ਡਾਕੂਮੈਂਟਸ ਤੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਜਿਹੜਾ 205 ਦਾ ਆંકੜਾ ਸੀਗਾ 104 ਤੇ ਆ ਗਿਆ, ਇਹਦੇ ਵਿੱਚ ਜਿਹੜੀ ਕੀ ਲੱਗਦੀ ਹੈ ਗੁੱਥੀ ਜਿਹੜੀ ਵਿੱਚ ਦੀ?
ਸੋ ਬਿਲਕੁਲ ਤੁਹਾਨੂੰ ਦੱਸਦੇ ਕਿ ਕੱਲ੍ਹ ਤੱਕ ਕੁਝ ਵੀ ਅਫੀਸ਼ੀਅਲ ਨਹੀਂ ਸੀਗਾ, ਹਜੇ ਤੱਕ ਜੋ ਵੀ ਅਸੀਂ ਗੱਲਾਂ ਕਰ ਰਹੇ ਸੀਗੇ ਅਫੀਸ਼ੀਅਲ ਕੋਈ ਸੂਤਰਾਂ ਦੀ ਸੀਗੀ ਗੱਲ, ਪਰ ਅੱਜ ਸਵੇਰੇ ਵੈਰੀਫਾਈ ਹੁੰਦਾ ਕਿ 104 ਦੇ ਜਿਹੜੇ ਲੋਕ ਨੇ ਉਹ ਆ ਰਹੇ ਨੇ, ਜਿਹਦੇ ਵਿੱਚੋਂ ਪੰਜਾਬ ਦੇ ਨੇ 30, ਕਿਤੇ ਨਾ ਕਿਤੇ ਗੁਜਰਾਤੀ ਨੇ 35, 34, 33, 34 ਹਰਿਆਣਾ ਦੇ ਨੇ, ਚੰਡੀਗੜ੍ਹ ਦੇ ਨੇ, ਯੂਪੀ ਦੇ ਨੇ।
ਹਾਂ, ਹਰਿਆਣਾ ਦੇ ਨੇ ਕੁਛ।
ਅੱਜ ਉਹ ਵੈਰੀਫਾਈ ਹੋਇਆ ਵਾ। ਸੋ ਕਹਿ ਸਕਦੇ ਵਿੱਚੋਂ ਤੇ ਦੋ ਬੱਚੇ ਜਿਹੜੇ ਆ ਰਹੇ ਆ ਪੰਜਾਬ ਦੇ, ਉਹ 12-12 ਸਾਲ ਦੇ ਵੀ ਹੈਗੇ ਆ, ਤਾਂ ਉਹਨਾਂ ਦਾ ਕੀ ਤੁਸੀਂ ਭਵਿੱਖ ਵੇਖੋਗੇ ਕਿ? ਸੋ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਜੋ ਇਹ ਫੈਸਲਾ ਲਿੱਤਾ ਗਿਆ ਇਹ ਸਹੀ ਵੀ ਆ, ਪਰ ਜਿਹੜੇ ਲੋਕ ਗਏ ਸੀ ਉਹਨਾਂ ਵਾਸਤੇ ਜ਼ਰੂਰ ਕਿਤੇ ਨਾ ਫੈਸਲਾ ਦਰਦਨਾਕ ਰਹੇਗਾ। ਪਰ ਮੈਂ ਤਾਂ ਇਹੀ ਸਭ ਨੂੰ ਅਪੀਲ ਕਰੂੰਗਾ ਕਿ ਜਿਹੜਾ ਵੀ ਬੱਚਾ ਬਾਹਰ ਜਾਣ ਦਾ ਸੁਪਨਾ ਵੇਖ ਕਿ ਆਪਣੇ ਬੱਚੇ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹਾ ਲਿਖਾ ਕੇ, ਵੀਜ਼ਾ ਦਵਾ ਕੇ, ਆਇਲਸ ਕਲੀਅਰ ਕਰਕੇ ਤੁਸੀਂ ਬਾਹਰ ਭੇਜੋ, ਕਿਉਂਕਿ ਜੇਕਰ ਤੁਸੀਂ ਇਨਲੀਗਲ ਤਰੀਕੇ ਨਾਲ ਜਾਂਦੇ ਹੋ ਤਾਂ USA ਨੇ ਸਾਫ਼ ਕਹਿ ਦਿੱਤਾ ਕਿ ਮੈਂ ਕਿਸੇ ਨੂੰ ਵੀ ਨਹੀਂ ਬਖਸ਼ਾਂਗਾ ਜੀ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ ਭਾਜੀ। ਸੋ ਬਿਲਕੁਲ ਇਹ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕੱਲ੍ਹ ਜਿਹੜਾ 205 ਵਿਅਕਤੀਆਂ ਨੂੰ ਜਿਹੜਾ ਇੱਥੇ ਡਿਪੋਰਟ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਅੱਜ ਜਿਹੜੇ 104 ਹੀ ਹੋਏ ਨੇ। ਲਿਸਟਾਂ ਵੀ ਆਈਆਂ ਨੇ, ਤਸਵੀਰਾਂ ਵੀ ਆਈਆਂ ਨੇ ਅੰਦਰੋਂ। ਕੁਲਦੀਪ ਧਾਲੀਵਾਲ ਨੇ ਸੈਂਟਰ ਸਰਕਾਰ ਨੂੰ ਵੀ ਘੇਰਿਆ, ਇਹ ਵੀ ਗੱਲ ਕੀਤੀ ਹੈ ਕਿ ਜੇਕਰ ਦੋਸਤੀ ਹੈ ਟਰੰਪ ਦੇ ਨਾਲ ਤੇ ਇਸ ਦੇ ਉੱਪਰ ਕੋਈ ਨਾ ਕੋਈ ਜਿਹੜਾ ਹੱਲ ਵੀ ਕੱਢਣਾ ਚਾਹੀਦਾ। ਸੋ ਬਿਲਕੁਲ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਵੀ ਵਿੱਚੋਂ ਨਿਕਲੇ ਨੇ, 12-12 ਸਾਲ ਦੀ ਉਮਰ ਕੋਈ ਹਜੇ ਬਹੁਤੀ ਵੱਡੀ ਉਮਰ ਨਹੀਂ ਹੈ। ਸੋ ਕਿਸ ਤਰੀਕੇ ਨਾਲ ਹੋਰ ਅਪਡੇਟ ਇਸ ਮਾਮਲੇ 'ਚ ਨਿਕਲਦੀ ਹੈ, ਜ਼ਰੂਰ ਤੁਹਾਡੇ ਰੂਬਰੂ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Daily Desk TV, ਮੈਂ ਹਾਂ ਦਾਨਿਸ਼ ਗੁਪਤਾ, Amritsar.